ਕਿ ਕਿਸ ਤਰ੍ਹਾਂ ਇੱਕ ਪਿਕਅਪ ਅਤੇ ਕੈਂਟਰ ਦੀ ਟੱਕਰ ਹੋ ਜਾਂਦੀ ਹੈ। ਪਿਕਅਪ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੇ ਵੀਹ ਤੋਂ ਪੱਚੀ ਜਿਹੜੇ ਸਵਾਰ ਦੱਸੇ ਜਾ ਰਹੇ ਸੀ, ਵਰਲਾਪ ਕਰਦੇ ਹੋਏ ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਦੇ ਹਾਂ।
ਅੱਜ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਉੱਪਰ ਦਰਦਨਾਕ ਹਾਦਸਾ ਹੁੰਦਾ ਹੈ। ਉਸ ਹਾਦਸੇ ਦੇ ਵਿੱਚ ਗਿਆਰਾਂ ਲੋਕਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ ਔਰ ਪੱਚੀ ਦੇ ਕਰੀਬ ਜਿਹੜੇ ਹੈ ਉਹ ਘਾਇਲ ਹੋ ਜਾਂਦੇ ਹਨ, ਗੰਭੀਰ ਘਾਇਲ ਹੁੰਦੇ ਹਨ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਹੈ ਔਰ ਇਹ ਪਿੰਡ ਗੁਰੂ ਸਾਹਿਬ ਦੇ ਮੋਹਨ ਕੇ ਉਤਾੜ ਪਿੰਡ ਦੱਸਿਆ ਜਾ ਰਿਹਾ ਹੈ, ਜਿੱਥੇ ਕਰੀਬ ਸਵੇਰੇ ਸੱਤ ਸਾਢੇ ਸੱਤ ਵਜੇ ਦੇ ਵਿਚਕਾਰ ਇਹ ਜਿਹੜਾ ਵੱਡਾ ਹਾਦਸਾ ਹੁੰਦਾ ਹੈ, ਜੋ ਕਿ ਕੈਂਟਰ ਅਤੇ ਬਲੈਰੋ ਜਿਹੜੀ ਪਿਕਅਪ ਹੈ ਗੱਡੀ ਹੈ, ਉਸ ਦਾ ਜਿਹੜਾ ਹੈ ਉਹ ਆਪਸ ਦੇ ਵਿੱਚ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਜਿਹੜਾ ਨੌ ਲੋਕਾਂ ਦੀ ਜਿਹੜੀ ਹੈ ਉਹ ਮੌਤ ਹੁੰਦੀ ਹੈ ਔਰ ਪੱਚੀ ਦੇ ਕਰੀਬ ਲੋਕ ਜਿਹੜੇ ਆ ਉਹ ਘਾਇਲ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ ਜਿਹੜੇ ਵੇਟਰ ਸੀ ਉਹ ਜਿਹੜਾ ਜਲਾਲਾਬਾਦ ਦੇ ਵਿੱਚ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਲਈ ਜਾ ਰਹੇ ਸਨ ਅਤੇ ਰਸਤੇ ਦੇ ਵਿੱਚ ਜਿਹੜਾ ਕੈਂਟਰ ਹੈ ਉਹ ਜਿਹੜਾ ਫਾਜ਼ਿਲਕਾ ਵਾਲੀ ਸਾਈਡ ਤੋਂ ਆ ਰਿਹਾ ਹੈਗਾ ਸੀਗਾ ਔਰ ਜਿਹੜੀ ਮਹਿੰਦਰਾ ਪਿਕਅਪ ਗੱਡੀ ਸੀਗੀ ਜਿਸ ਦੇ ਵਿੱਚ ਵੇਟਰ ਸਵਾਰ ਸਨ ਉਹ ਗੁਰੂ ਸਾਹਿਬ ਦੇ ਸਾਈਡ ਤੋਂ ਜਿਹੜਾ ਜਾ ਰਹੇ ਸਨ। ਤਾਂ ਦੱਸਿਆ ਜਾ ਰਿਹਾ ਹੈਗਾ ਕਿ ਜਿਹੜਾ ਕੈਂਟਰ ਹੈ ਉਸ ਦਾ ਟਾਇਰ ਫਟਣ ਕਾਰਨ ਜਿਹੜਾ ਇਹ ਹਾਦਸਾ ਹੁੰਦਾ ਹੈ ਔਰ ਜਿਹੜੀ ਟੱਕਰ ਹੈ ਉਹ ਉਸ ਦੇ ਵਿੱਚ ਹੁੰਦੀ ਹੈ ਔਰ ਭਿਆਨਕ ਹਾਦਸਾ ਜਿਹੜਾ ਹੈ ਹੋ ਜਾਂਦਾ ਹੈ ਔਰ ਚੀਕ ਚਿਹਾੜਾ ਮੌਕੇ ਤੇ ਜਿਹੜਾ ਉਹ ਮੱਚ ਜਾਂਦਾ ਹੈਗਾ, ਕਿਉਂਕਿ ਮੌਕੇ ਦੇ ਉੱਪਰ ਹੀ ਜਿਹੜਾ ਚਾਰ ਤੋਂ ਪੰਜ ਲੋਕਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ ਔਰ ਉਹ ਗਿਣਤੀ ਵੱਧਦੀ ਵੱਧਦੀ ਹੁਣ ਤੱਕ ਜਿਹੜੀ ਹੈ ਗਿਆਰਾਂ ਲੋਕਾਂ ਦੀ ਜਿਹੜੀ ਹੈ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ ਔਰ ਪੱਚੀ ਦੇ ਕਰੀਬ ਜਿਹੜੇ ਆ ਉਹ ਵਿਅਕਤੀ ਜਿਹੜੇ ਘਾਇਲ ਦੱਸੇ ਜਾ ਰਹੇ ਹਨ। ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਪਹੁੰਚਦਾ ਹੈ ਅਤੇ ਉਹਨਾਂ ਨੂੰ ਫਾਜ਼ਿਲ ਫਾਜ਼ਿਲਕਾ ਤੇ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਉੱਥੋਂ ਗੰਭੀਰ ਜ਼ਖਮੀ ਹੋਣ ਦੇ ਕਾਰਨ ਉਹਨਾਂ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਅੱਗੇ ਰੈਫਰ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜਿਹੜਾ ਇਹ ਭਿਆਨਕ ਹਾਦਸਾ ਹੁੰਦਾ ਹੈ ਇਹ ਬਹੁਤ ਜ਼ਿਆਦਾ ਭਿਆਨਕ ਹੈ। ਮੈਂ ਤੁਹਾਨੂੰ ਜਿਹੜੀਆਂ ਤਸਵੀਰਾਂ ਉਸ ਟੈਂਕਰ ਦੀਆਂ ਵੀ ਦਿਖਾਣਾ ਚਾਹਾਂਗਾ ਕਿ ਜਿਸ ਦਾ ਟਾਇਰ ਫਟਣ ਦੇ ਕਾਰਨ ਇਹ ਜਿਹੜਾ ਹਾਦਸਾ ਉਹ ਵਾਪਰਦਾ ਹੈ। ਇਹ ਭਿਆਨਕ ਉਸ ਤਸਵੀਰਾਂ ਹਨ ਉਸ ਕੈਂਟਰ ਦੀਆਂ ਜੋ ਕਿ ਫਾਜ਼ਿਲਕਾ ਵਾਲੀ ਸਾਈਡ ਤੋਂ ਜਿਹੜਾ ਉਹ ਆ ਰਿਹਾ ਹੈਗਾ ਸੀਗਾ। ਇਸ ਦਾ ਜਿਹੜਾ ਟਾਇਰ ਫਟਦਾ ਹੈਗਾ ਤਾਂ ਜਿਸ ਕਾਰਨ ਇਹ ਜਿਹੜਾ ਹਾਦਸਾ ਉਹ ਵਾਪਰ ਜਾਂਦਾ ਹੈਗਾ ਔਰ ਦੂਸਰੇ ਪਾਸੇ ਜਿਹੜਾ ਹੈ ਮਹਿੰਦਰਾ ਪਿਕਅਪ ਗੱਡੀ ਹੈ ਉਸ ਨੂੰ ਜਿਹੜਾ ਉਹ ਅੰਦਰ ਜਿਹੜਾ ਸਾਈਡ ਤੇ ਲਗਾ ਦਿੱਤਾ ਜਾਂਦਾ ਹੈ, ਕਿਉਂਕਿ ਇਸ ਦੇ ਉੱਪਰ ਜਿਹੜਾ ਸਵਾਰ ਹੋ ਕੇ ਉਹ ਜਿਹੜੀ ਲੇਬਰ ਸੀਗੀ ਉਹ ਵਿਆਹ ਸ਼ਾਦੀ ਦੇ ਉੱਪਰ ਵੇਟਰ ਦਾ ਕੰਮ ਕਰਦੇ ਸਨ, ਗਰੀਬ ਪਰਿਵਾਰਾਂ ਦੇ ਸਭ ਬੰਦੇ ਸਨ ਜਿਨ੍ਹਾਂ ਦੀ ਜਿਹੜੀ ਹੈ ਮੌਤ ਹੋਈ ਹੈ। ਔਰ ਇਹ ਤਸਵੀਰਾਂ ਇੰਨੀਆਂ ਕਿ ਭਿਆਨਕ ਹਨ, ਇਹਨਾਂ ਨੂੰ ਦੇਖ ਕੇ ਜਿਹੜਾ ਲੱਗਦਾ ਹੈ ਕਿ ਇਹ ਜਿਹੜਾ ਹਾਦਸਾ ਹੈ ਉਹ ਵਾਕਈ ਬਹੁਤ ਭਿਆਨਕ ਹੋਇਆ ਹੋਊਗਾ, ਕਿਉਂਕਿ ਧੁੰਦ ਵੀ ਸੀ ਸਵੇਰੇ ਜਿਸ ਦੇ ਦੌਰਾਨ ਜਿਹੜਾ ਇਹ ਹਾਦਸਾ ਵਾਪਰਦਾ ਹੈ। ਔਰ ਇੱਕ ਪਾਸੇ ਜਿਹੜਾ ਟਾਇਰ ਫਟ ਜਾਂਦਾ ਗੱਡੀ ਦਾ ਔਰ ਗੱਡੀ ਜਿਹੜੀ ਹੈ ਉਹ ਆਪਣਾ ਬੈਲੈਂਸ ਖੋ ਦਿੰਦੀ ਹੈ। ਇਹ ਤਸਵੀਰਾਂ ਨੇ ਉਸ ਮਹਿੰਦਰਾ ਪਿਕਅਪ ਦੀਆਂ, ਜਿਸ ਦੇ ਵਿੱਚ ਜਿਹੜਾ ਹੈ ਉਹ ਵੇਟਰ ਜੋ ਸਵਾਰ ਸਨ, ਗਰੀਬ ਘਰਾਂ ਦੇ ਸਾਰੇ ਉਹ ਵਿਅਕਤੀ ਸਨ ਜੋ ਆਪਣੀ ਰੋਜੀ ਰੋਟੀ ਦੇ ਲਈ ਜਿਹੜਾ ਹੈ ਉਹ ਕੰਮ ਕਰਦੇ ਨੇ ਤੇ ਲੇਕਿਨ ਉਹ ਅੱਜ ਗੁਰੂ ਸਾਹਿਬ ਦੇ ਪਿੰਡਾਂ ਤੋਂ ਅੱਗੇ ਜਲਾਲਾਬਾਦ ਜਾ ਰਹੇ ਸਨ, ਜਿਸ ਦੇ ਦੌਰਾਨ ਇਹ ਹਾਦਸਾ ਵਾਪਰਦਾ ਹੈ ਔਰ ਨੌ ਜਿਹੜੀ ਲੋਕਾਂ ਦੀ ਹੈ ਉਹ ਮੌਤ ਹੋ ਜਾਂਦੀ ਹੈ ਔਰ ਪੱਚੀ ਦੇ ਕਰੀਬ ਜਿਹੜੇ ਲੋਕ ਹੈ ਉਹ ਜ਼ਖਮੀ ਦੱਸੇ ਜਾ ਰਹੇ ਹਨ, ਜੋ ਕਿ ਵੱਖ-ਵੱਖ ਸਿਵਲ ਹਸਪਤਾਲਾਂ ਦੇ ਵਿੱਚ ਜ਼ੇਰੇ ਇਲਾਜ ਹਨ। ਹੁਣ ਅੱਗੇ ਕੀ ਹੁੰਦਾ ਹੈ, ਕਾਰਵਾਈ ਕੀ ਹੁੰਦੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਜਿਹੜਾ ਕੰਮ ਹੈ ਉਸ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਅਕਸ਼ੇ ਗਲੋਤਰਾ, Punjab Tak.